ਤੁਸੀਂ ਇਹ ਨਾ ਸੋਚਿਓ ਕਿ ਸਾਡੇ ਹਲਕੇ ਨੂੰ ਤੁਸੀਂ ਡਰਾ ਲਓਗੇ, ਜਿਹੜਾ ਮਰਜ਼ੀ ਮਾਇਨਿੰਗ ਮਾਫੀਆ ਹੋਏ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂਗੇ। ਤੇ ਇਹ ਧੱਕੇ ਨਾਲ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਵੀ ਇੱਥੇ ਮਾਈਨਿੰਗ ਹੋਣ ਦਿਆਂਗੇ, ਬਿਲਕੁਲ ਮਾਈਨਿੰਗ ਨਹੀਂ ਹੋਣ ਦਿਆਂਗੇ। ਜੇ ਇਹ ਡਰਾਉਂਦੇ ਆ, ਕਿਸੇ ਨੂੰ ਦਾਤਰ ਫੇਰਦੇ ਆ ਜਾਂ ਕਿਸੇ ਨੂੰ ਕੁਛ ਕਰਦੇ ਆ, ਤੇ ਮਤ ਭੁਲੇਖੇ 'ਚ ਰਹਿਣ। ਮੇਰਾ ਹਲਕਾ, ਮੇਰਾ ਪਰਿਵਾਰ, ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦੇ ਪੁੱਤ ਬਣਾ ਕੇ ਭੇਜਾਂਗਾ। ਇਹ ਸਮਝ ਲੈਣ, ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ। ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਦੋਂ ਵੀ ਕੋਈ ਇੰਡਸਟਰੀ ਲੱਗਦੀ ਹੈ, ਚਾਹੇ ਕੋਈ ਕ੍ਰੈਸ਼ਰ ਲੱਗਦਾ ਹੈ, ਉਹਦੀ NOC 'ਚ ਲਿਖਿਆ ਹੁੰਦਾ ਹੈ ਕਿ ਜਿੱਥੋਂ ਤੁਸੀਂ ਮਾਲ ਪੁੱਟਣਾ ਹੈ, ਉਹਦੇ ਸੱਜੇ ਖੱਬੇ ਜਿਹੜੇ ਵੀ ਲੋਕੀ ਬਸ਼ਿੰਦੇ ਰਹਿੰਦੇ ਆ, ਉਹਨਾਂ ਲੋਕਾਂ ਦੀ ਅੰਡਰਸਟੈਂਡਿੰਗ ਤੋਂ ਬਗੈਰ ਨਹੀਂ ਮਾਈਨਿੰਗ ਕੀਤੀ ਜਾਂਦੀ ਔਰ ਉਹਨਾਂ ਲੋਕਾਂ ਨੂੰ ਜਿਹੜੀ ਕੋਈ ਡਿਮਾਂਡ ਹੈ, ਉਹਨਾਂ ਦੀ ਡਿਮਾਂਡ ਵੀ ਪੂਰੀ ਕੀਤੀ ਜਾਂਦੀ ਹੈ। ਤੇ ਇਹ ਕਿਹੜੀ ਡਿਮਾਂਡ ਹੋਈ? ਅਗਰ ਲੋਕਾਂ ਨੂੰ ਤਕਲੀਫ ਹੈ, ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਮਾਲ ਪੁੱਟਿਆ ਜਾਏ, ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਰਸਤਾ ਕੱਢਿਆ ਜਾਏ, ਤੇ ਅਗਰ ਉਹ ਪੁੱਛਦੇ ਹੈ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਏ, ਇਹ ਇਸ ਤਰ੍ਹਾਂ ਤਾਂ ਨਹੀਂ ਚੱਲਣਾ। ਇਹ ਜਿਹੜੀ ਵੀ ਕ੍ਰੈਸ਼ਰ ਵਾਲੇ ਇੱਥੇ ਆਏ ਨੇ, ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਨਾ ਸੋਚਿਓ ਕਿ ਸਾਡੇ ਹਲਕੇ ਨੂੰ ਤੁਸੀਂ ਡਰਾ ਲਓਗੇ, ਜਿਹੜਾ ਮਰਜ਼ੀ ਮਾਇਨਿੰਗ ਮਾਫੀਆ ਹੋਏ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂਗੇ। ਜਿੱਥੇ ਵੀ, ਪਹਿਲੀ ਗੱਲ ਤੇ ਇਹ ਹੈ ਵੀ ਸਰਕਾਰ ਇਹ ਜਗ੍ਹਾ ਦੀ ਆਕਸ਼ਨ ਨਹੀਂ ਕਰ ਸਕਦੀ, ਤੇ ਜਿੱਥੇ ਆਕਸ਼ਨ ਹੈ, ਆਕਸ਼ਨ ਉੱਥੇ ਹੁੰਦੀ ਹੈ ਜਿੱਥੇ ਦਰਿਆ ਦੇ ਦੋਨੇ ਕਿਨਾਰਿਆਂ ਦੇ ਉੱਤੇ ਐਗਰੀਕਲਚਰ ਲੈਂਡ ਨਾ ਹੋਏ। ਇੱਥੇ ਦੀ ਐਗਰੀਕਲਚਰ ਲੈਂਡ ਹੈ, ਇਹ ਤੇ ਪੱਕੀਆਂ ਜ਼ਮੀਨਾਂ 'ਚ ਇੰਨੀ ਫਸਲ ਨਹੀਂ ਹੁੰਦੀ ਜਿੰਨੀ ਇੱਥੇ ਫਸਲ ਹੋ ਰਹੀ ਹੈ। ਪਪੂਲਰ ਲੱਗੇ ਆ, ਕਮਾਂਦ ਲੱਗੇ ਆ, ਬਾਗ ਲੱਗੇ ਆ, ਤੇ ਇਹ ਧੱਕੇ ਨਾਲ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਵੀ ਇੱਥੇ ਮਾਈਨਿੰਗ ਹੋਣ ਦਿਆਂਗੇ, ਬਿਲਕੁਲ ਮਾਈਨਿੰਗ ਨਹੀਂ ਹੋਣ ਦਿਆਂਗੇ। ਜੇ ਇਹ ਡਰਾਉਂਦੇ ਆ, ਕਿਸੇ ਨੂੰ ਦਾਤਰ ਫੇਰਦੇ ਆ ਜਾਂ ਕਿਸੇ ਨੂੰ ਕੁਛ ਕਰਦੇ ਆ, ਤੇ ਮਤ ਭੁਲੇਖੇ 'ਚ ਰਹਿਣ ਵੀ ਅਸੀਂ ਡਰਾ ਲਾਂਗੇ। ਇਹ ਕੋਈ ਵੀ ਡਰਨ ਵਾਲਾ ਨਹੀਂ, ਇਹ ਪਿੰਡ ਇਲਾਕਾ ਜਿਹੜਾ ਭੋਏ ਦਾ। ਤੇ ਮੇਰਾ ਤੇ ਅੱਗੇ ਸਲੋਗਨ ਸੀ, ਮੇਰਾ ਹਲਕਾ, ਮੇਰਾ ਪਰਿਵਾਰ, ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦੇ ਪੁੱਤ ਬਣਾ ਕੇ ਭੇਜਾਂਗਾ। ਇਹ ਸਮਝ ਲੈਣ, ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ।
ਕਹਿੰਦੇ ਨੇ ਕਿ ਜਿਨ੍ਹਾਂ ਨੇ ਹਮਲਾ ਕੀਤਾ, ਇੱਕ ਰਾਜਨੀਤਿਕ ਬੰਦਾ ਹੈਗਾ, ਕੋਈ MLA ਹੈਗਾ, ਉਹਦਾ ਕ੍ਰੈਸ਼ਰ ਹੈ।
ਦੇਖੋ, ਜਿਹੜਾ ਮਰਜ਼ੀ ਰਾਜਨੀਤਿਕ ਹੋਏ, ਜਿਹੜਾ ਰਾਜਨੀਤਿਕ ਹੁੰਦਾ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਏ, ਲੇਕਿਨ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਜਿਸ ਇਲਾਕੇ ਦੇ ਤੁਸੀਂ ਐਮਐਲਏ ਹੋ, ਜਿਹੜੀ ਸਟੇਟ ਦੇ ਤੁਸੀਂ ਐਮਐਲਏ ਹੋ, ਤੁਸੀਂ ਲੋਕਾਂ ਦੀ ਵੋਟਾਂ ਲਿਆ ਕੇ ਬਣੇ ਹੋ ਤੇ ਤੁਸੀਂ ਦੂਜੀ ਸਟੇਟ 'ਚ ਆ ਕੇ ਕੰਮ ਕਰਨ ਲੱਗੇ ਹੋ ਤੇ ਇੱਥੇ ਵੀ ਲੋਕੀ ਹੈ। ਜੇ ਲੋਕਾਂ ਨੂੰ ਤੁਸੀਂ ਰਾਜੀ ਨਹੀਂ ਰੱਖੋਗੇ, ਅਗਰ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਤੇ ਫਿਰ ਤੁਸੀਂ ਵੀ ਨੁਕਸਾਨ 'ਚ ਜਾਓਗੇ।
ਇਸ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ, ਉਸ ਟਾਈਮ ਵੀ ਮੈਨੂੰ ਲੱਗਾ ਪਤਾ, ਮੈਂ ਆਇਆ ਮੌਕਾ ਦੇਖਣ। ਇਹਨਾਂ ਲੋਕਾਂ ਨੇ ਕੀ ਕੀਤਾ ਕਿ ਉਦੋਂ ਵੀ ਮੇਰੇ ਤੇ ਕੋਸ਼ਿਸ਼ ਕੀਤੀ ਇਹਨਾਂ ਟਰੱਕ ਚੜ੍ਹਾਉਣ ਦੀ। ਤੇ ਹੁਣ ਜਦੋਂ ਵੀ ਇਹ ਕਿਸੇ ਦੀ ਪੈਲੀ ਜਾਂ ਜ਼ਮੀਨ 'ਚੋਂ ਰਸਤੇ ਵਿੱਚੋਂ ਨਿਕਲਦੇ ਨੇ, ਜਦੋਂ ਇਹਨਾਂ ਨੂੰ ਅਸੀਂ ਡੱਕਣੇ ਹਾਂ ਤੇ ਉਸੇ ਵੇਲੇ ਕੋਈ ਤੇਜ਼ ਹਥਿਆਰ ਲੈ ਕੇ ਇਹ ਹਮਲਾ ਕਰ ਦਿੰਦੇ ਨੇ।
ਕੱਲ੍ਹ ਜਿਹੜਾ ਵਾਕਿਆ ਹੋਇਆ, ਇਹ ਕਾਫੀ ਵਾਕਿਆ ਵੱਡਾ ਦੱਸ ਰਹੇ ਨੇ ਵੀ, ਹਾਂਜੀ, ਹਾਂਜੀ। ਨੁਕਸਾਨ ਵੀ ਹੋਇਆ, ਉਹਦਾ ਹੱਥ ਵੱਢਿਆ ਗਿਆ। ਕੀ ਇੱਥੇ ਕੋਈ ਕਾਰਵਾਈ ਹੋਈ ਹੈ? ਕੀ ਮੰਗ ਕਰਦੇ ਤੁਸੀਂ?
ਦੇਖੋ, ਪਰਚਾ ਤਾਂ ਮੇਰੇ ਖਿਆਲ ਹੋ ਗਿਆ ਤੇ ਅਸੀਂ ਤੇ ਕਹਿੰਦੇ ਹਾਂ ਵੀ ਇਹ ਨਾ ਲੋਕਾਂ ਨੂੰ ਨਜਾਇਜ਼ ਤੰਗ ਨਾ ਕਰਨ, ਤੇ ਇਹ ਨਜਾਇਜ਼ ਤੰਗ ਕਰਦੇ ਨੇ, ਵੀ ਜਿਹੜੀ ਵੀ ਕੋਈ ਕਾਨੂੰਨੀ ਕਾਰਵਾਈ ਕੋਈ ਸਖਤ ਤੋਂ ਸਖਤ ਹੋਣੀ ਚਾਹੀਦੀ।
ਤੁਹਾਡੇ ਬੈਕ ਸਾਈਡ ਦੇਖਿਆ ਜਿੱਥੇ ਖੜੇ ਹੋ, ਇੱਕ ਪਾਈਪਾਂ ਪਈਆਂ ਸੀਗੀਆਂ, ਕੀ ਲੱਗਦਾ ਇਲੀਗਲ ਸੀਗੀਆਂ, ਅਨਲੀਗਲ ਸੀਗੀਆਂ ਪਾਈਆਂ?
ਇਹ ਨਜਾਇਜ਼ ਹੀ ਮਤਲਬ।
ਇਹ ਹੁਣ ਪਾਈਪਾਂ ਪੁੱਟੀਆਂ ਜਾ ਰਹੀਆਂ?
ਹਾਂ, ਪੁੱਟੇ ਕਰਦੇ ਨੇ।